ਸਵਾਗਤ ਆ ਜੀ ਤੁਹਾਡਾ ਮੇਰੇ ਚੈਨਲ Mundi Boutique ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ double piping ਲਗਾਉਣੀ ਦੱਸਾਂਗੇ। ਮੇਰਾ ਨਾਮ ਆ ਜੀ ਵਰਿੰਦਰ ਕੌਰ। ਇਹ ਮੇਰੇ ਕੋਲ ਆਰਮ ਦਾ ਕੱਪੜਾ ਏ। ਜਿੰਨੀ ਵੀ ਸਾਡੀ ਬਾਂਹ ਦੀ ਲੰਬਾਈ ਤਿਆਰ ਆ, ਉੱਥੇ ਨਿਸ਼ਾਨੀ ਲਾ ਕੇ ਇੱਕ ਪਾਈਪਿੰਗ ਦੇ ਪੀਸ ਨੂੰ ਇੱਦਾਂ ਅਟੈਚ ਕਰ ਲਿਆ। ਦੂਜੀ ਵਾਰੀ ਜਿਹੜਾ ਦੂਜਾ ਪੀਸ ਆ ਪਾਈਪਿੰਗ ਦਾ, ਉਹਨੂੰ ਬਾਂਹ ਦੇ ਪੁੱਠੇ ਪਾਸੇ ਅਟੈਚ ਕਰਨਾ ਹੈ। ਜੋ ਦੂਜੇ ਕਲਰ ਦੀ ਪਾਈਪਿੰਗ ਆ, ਉਹਨੂੰ ਆਰਮ ਦੇ ਪੁੱਠੇ ਪਾਸੇ ਅਟੈਚ ਕਰਾਂਗੇ। ਜਿਹੜਾ ਪਾਈਪਿੰਗ ਦਾ ਡੋਰੀ ਵਾਲਾ ਹਿੱਸਾ ਹੈ, ਉਹਨੂੰ ਉੱਪਰਲੀ ਸਾਈਡ ਰੱਖਿਓ ਤੇ ਇੱਥੇ ਆਪਾਂ ਸਿੰਗਲ ਫੁੱਟ ਦੀ ਹੀ ਵਰਤੋਂ ਕਰਾਂਗੇ, ਕਿਉਂਕਿ ਸਿੰਗਲ ਫੁੱਟ ਦੇ ਨਾਲ ਪਾਈਪਿੰਗ ਬਹੁਤ ਹੀ ਵਧੀਆ ਤੇ ਫਿਨਿਸ਼ਿੰਗ ਨਾਲ ਲੱਗ ਜਾਂਦੀ ਆ। ਸੋ ਇੱਦਾਂ ਕਰਕੇ ਇਹ ਆਪਣੀ ਪਾਈਪਿੰਗ ਦੀ ਸਿਲਾਈ ਲੱਗ ਗਈ। ਹੁਣ ਮੈਂ ਤੁਹਾਨੂੰ ਇੱਥੇ ਦਿਖਾ ਦਿੰਦੀ ਹਾਂ ਜੀ, ਇਹ ਕੱਪੜੇ ਦਾ ਪੁੱਠਾ ਪਾਸਾ ਏ ਤੇ ਇਹ ਵਾਲਾ ਕੱਪੜੇ ਦਾ ਸਿੱਧਾ ਪਾਸਾ ਏ। ਇਹ ਪਾਈਪਿੰਗ ਗ੍ਰੀਨ ਵਾਲੀ ਆਪਾਂ ਨੇ ਪੁੱਠੇ ਪਾਸੇ ਅਟੈਚ ਕੀਤੀ ਆ। ਹੁਣ ਇਹ ਸਿੱਧੇ, ਇਹਨੂੰ ਆਪਾਂ ਨੇ ਸਿੱਧੇ ਪਾਸੇ ਵੱਲ ਨੂੰ ਇੱਦਾਂ ਫੋਲਡ ਕਰ ਲੈਣਾ ਤੇ ਇੱਥੇ ਇੱਕ ਦਬਵੀਂ ਸਿਲਾਈ ਲਗਾ ਦਿਓ। ਜਿੰਨੇ ਨੂੰ ਆਪਾਂ ਦਬਵੀਂ ਸਿਲਾਈ ਲਗਾਉਂਦੇ ਹਾਂ ਜੀ, ਇੰਨੇ ਨੂੰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ। ਜੇ ਤੁਸੀਂ ਇਸ ਵੀਡੀਓ ਦੇ ਵਿੱਚ ਕੁਝ ਵੀ ਨਵਾਂ ਸਿੱਖ ਕੇ ਜਾਓਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਇੰਸਟਾਗ੍ਰਾਮ ਤੇ ਮੇਰਾ ਪੇਜ ਆ Mundi Boutique ਦੇ ਨਾਮ ਤੇ, ਉਸ ਤੇ ਵੀ ਮੈਨੂੰ ਫੋਲੋ ਕਰ ਲਿਓ। ਸਾਡੀ ਪਾਈਪਿੰਗ ਲੱਗ ਕੇ ਤਿਆਰ ਆ। ਇਹ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਪਾਈਪਿੰਗ ਲੱਗੀ ਆ। ਬੈਕ ਸਾਈਡ ਤੋਂ ਵੀ ਕੱਪੜੇ ਦੇ ਵਿੱਚ ਕੋਈ ਵੀ ਝੋਲ ਨਹੀਂ ਆ ਰਿਹਾ। ਤੇ ਇਹ ਹੁਣ ਆਪਾਂ ਤੁਹਾਨੂੰ ਇੱਥੇ ਦੂਜਾ ਤਰੀਕਾ ਸ਼ੇਅਰ ਕਰਦੇ ਹਾਂ। ਇਹ ਤਰੀਕਾ ਹੀ ਬਿਗਨਰ ਦੇ ਵਾਸਤੇ ਆ। ਪਹਿਲਾਂ ਤਾਂ ਜਿਹੜੇ ਕਲਰ ਦੀ ਵੀ ਤੁਸੀਂ ਪਾਈਪਿੰਗ ਉੱਪਰ ਰੱਖਣਾ ਚਾਹੁੰਦੇ ਹੋ, ਉਹ ਇੱਦਾਂ ਰੱਖ ਕੇ ਉਹਨੂੰ ਸਿਲਾਈ ਲਾ ਲਿਓ। ਮੈਂ ਇੱਥੇ ਲਾਈਟ ਕਲਰ ਦੀ ਪਾਈਪਿੰਗ ਨੂੰ ਉੱਪਰ ਰੱਖੂੰਗੀ ਤੇ ਡਾਰਕ ਕਲਰ ਦੀ ਪਾਈਪਿੰਗ ਨੂੰ ਹੇਠਾਂ ਰੱਖ ਕੇ ਇੱਦਾਂ ਸਿਲਾਈ ਲਗਾਉਂਗੀ। ਦੋਨੋਂ ਪਾਈਪਿੰਗਸ ਨੂੰ ਆਪਸ ਦੇ ਵਿੱਚ ਜੋੜ ਕੇ ਇੱਥੇ ਮੈਂ ਸਿਲਾਈ ਲਗਾ ਲਈ। ਹੁਣ ਜਿਹੜਾ ਵੀ ਕਲਰ ਤੁਸੀਂ ਉੱਪਰਲੀ ਸਾਈਡ ਰੱਖਣਾ ਚਾਹੁੰਦੇ ਹੋ, ਫਰੰਟ ਵਾਲੀ ਸਾਈਡ, ਉਹੀ ਕਲਰ ਬੈਕ ਸਾਈਡ ਤੇ ਉੱਪਰਲੀ ਸਾਈਡ ਰੱਖ ਕੇ ਸਿਲਾਈ ਲਗਾਇਓ। ਆਰਮ ਦੇ ਬੈਕ ਸਾਈਡ ਪਾਈਪਿੰਗ ਅਟੈਚ ਹੋਊਗੀ। ਹੁਣ ਕੱਪੜੇ ਨੂੰ ਇੱਦਾਂ ਫੋਲਡ ਕਰਕੇ ਇੱਥੇ ਉੱਪਰ ਇਸਦੇ ਇੱਕ ਸਿਲਾਈ ਲਗਾ ਦੇਣੀ। ਇਹ ਦੇਖੋ, ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦੀ ਹਾਂ। ਇੱਥੇ ਆਪਾਂ ਨੇ ਇੱਦਾਂ ਸਿਰਫ ਫੋਲਡ ਕਰਕੇ ਇੱਥੇ ਸਿਲਾਈ ਲਗਾ ਦੇਣੀ। ਇਹ ਸਾਡੀ ਬਹੁਤ ਹੀ ਸੋਹਣੀ ਤੇ ਵਧੀਆ ਪਾਈਪਿੰਗ ਲਾ ਕੇ ਤਿਆਰ ਹੋ ਜੂਗੀ। ਇਸ ਉੱਤੇ ਇੱਕ ਦਾਬਵੀਂ ਸਿਲਾਈ ਵੀ ਲਗਾ ਦਿਓ। ਇਹ ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਤੁਹਾਨੂੰ ਦੋ ਤਰੀਕੇ ਦੱਸੇ ਨੇ ਕਿ ਕਿੱਦਾਂ ਤੁਸੀਂ ਆਪਣੇ ਕਮੀਜ਼ ਉੱਤੇ double piping ਅਟੈਚ ਕਰ ਸਕਦੇ ਹੋ। ਤੁਹਾਨੂੰ ਕਿਹੜਾ ਤਰੀਕਾ ਜ਼ਿਆਦਾ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਵੀਡੀਓ ਜ਼ਰੂਰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।